ਮਿਲਾਵਟ ਵਾਲੇ ਗੁੜ ਦਾ ਕਿਵੇਂ ਪਤਾ ਲੱਗਦਾ, ਉਹ ਜ਼ਰੂਰ ਮੈਂ ਚਾਹੁੰਦਾ ਤੁਸੀਂ ਸਮਝਾਓ, ਬੜੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ। ਖੰਡ ਲੋਕ ਮਿਕਸ ਕਰ ਦਿੰਦੇ ਆ, ਖੰਡ ਦੀਆਂ ਬੋਰੀਆਂ ਪਾ ਦਿੰਦੇ ਆ।
ਜੇ ਤੁਸੀਂ ਗੁੜ ਪੇਸੀ ਭੰਨੋਗੇ ਨਾ, ਤਾਂ ਉਹਦੇ ਵਿੱਚ ਅਲੱਗ ਲੇਅਰ ਟਾਈਪ ਹੋਊਗੀ, ਜਿੱਦਾਂ ਖੰਡ ਦੀ ਲੇਅਰ ਹੁੰਦੀ ਨਾ, ਅ- ਅਲੱਗ ਲੇਅਰ ਤੁਹਾਨੂੰ ਮਿਲੂਗੀ। ਲੇਅਰ ਤਾਂ ਇਹਦੇ ਵਿੱਚ ਵੀ ਦਿਸੂਗੀ ਤੁਹਾਨੂੰ, ਪਰ ਉਹਦਾ ਟੇਸਟ ਅਲੱਗ ਹੋਊਗਾ ਉਹਦਾ। ਖੰਡ ਦੇ ਤਾਂ ਨੁਕਸਾਨ ਹੈਗੇ ਹੈਗੇ ਆ, ਤੁਹਾਨੂੰ ਪਤਾ ਅੱਸੀ ਪਰਸੈਂਟ ਲੋਕਾਂ ਨੂੰ ਤਾਂ ਸ਼ੂਗਰ ਦੇ ਮਰੀਜ਼ ਹੋ ਚੁੱਕੇ, ਠੀਕ ਆ। ਖਾਸ ਕਰਕੇ ਇੰਡੀਆ ਵਿੱਚ ਤਾਂ ਜਿਹੜਾ ਸ਼ੂਗਰ ਦੀ ਰਾਜਧਾਨੀ ਬਣ ਗਿਆ, ਠੀਕ ਹੈ। ਖੰਡ ਵੀ ਜਿਹੜੇ ਪਾਉਂਦੇ ਆ ਨਾ, ਥਰਡ ਕੁਆਲਿਟੀ ਦੀ ਖੰਡ ਪਾਉਂਦੇ ਆ। ਉਹਦੇ ਫਸਟ ਕੁਆਲਿਟੀ ਨਹੀਂ ਵੀ ਫਸਟ ਕੁਆਲਿਟੀ ਦੀ, ਥਰਡ ਕੁਆਲਿਟੀ, ਜਿਹਦੇ ਵਿੱਚ ਜਾਣੀ ਕਿ ਗਲੀ ਗਲੀ ਖੰਡ, ਜਿਹਦੇ ਵਿੱਚ ਕੀੜੇ ਚੱਲਦੇ। ਉਹ ਮੈਂ ਦੇਖਿਆ ਡਾਕਟਰ ਸਾਹਿਬ ਨੇ ਜਦੋਂ ਵੀਡੀਓ ਬਣਾ ਕੇ ਜਿੱਦਾਂ ਉਹਨਾਂ ਰੇਡ ਕੀਤੀ ਹੈ, ਉਹਦੇ ਵਿੱਚ ਦੇਖਿਆ ਖੰਡ ਵੀ ਥਰਡ ਕੁਆਲਿਟੀ ਦੀ। ਖੰਡ ਦੇ ਨਾਲ ਨਾਲ ਸਿੰਥੈਟਿਕ ਕਲਰ ਵੀ ਪਾਉਂਦੇ ਆ, ਹੋਰ ਪਤਾ ਨਹੀਂ ਕਿਹੜਾ ਕੈਮੀਕਲ ਪਾਉਂਦੇ ਆ।
ਕਲਰ ਕਲਰ ਕਿਉਂ ਪਾਉਂਦੇ, ਰੰਗ ਐਵੇਂ ਦਾ ਹੋ ਜੇ?
ਹਾਂ, ਕਲਰ ਤਾਂ ਪਾਉਂਦੇ ਵੀ ਜਾਣੀ ਕਿ ਗੁੜ ਦਾ ਕਲਰ, ਜਾਣੀ ਕਿ ਜਿੱਦਾਂ ਲੱਡੂ ਰੰਗ ਹੋਇਆ, ਜਲੇਬੀ ਰੰਗ ਹੋਇਆ, ਇਹ ਕਲਰ ਵਿੱਚ ਪਾਉਂਦੇ ਆ। ਦੁਨੀਆ ਦੇ ਹਰ ਕੋਨੇ ਵਿੱਚ ਗੁੜ ਪਹੁੰਚ ਗਿਆ। ਇੱਕ ਜਿੱਦਾਂ ਪਾਕਿਸਤਾਨ ਜਾਂ ਕਜ਼ਾਕਿਸਤਾਨ ਜਾਂ ਇੱਧਰਲੇ ਕੰਟਰੀਆਂ ਵਿੱਚ ਨਹੀਂ ਗਿਆ ਜਾਂ ਚਾਈਨਾ ਵਿੱਚ ਨਹੀਂ ਗਿਆ, ਬਾਕੀ ਤਕਰੀਬਨ ਸਾਰੇ ਕੰਟਰੀ ਵਿੱਚ ਆਪਣਾ ਗੁੜ ਪਹੁੰਚ ਚੁੱਕਾ।
ਇਹ ਵੇਲਣੇ 'ਚ ਇੱਕ ਸਿਫਤ ਹੋਰ ਹੈ, ਤੁਹਾਨੂੰ ਬਾਕੀ ਲੇਬਰ ਮਿਲੂਗੀ ਸਿਗਰਟਾਂ ਬੀੜੀਆਂ ਵਾਲੀ, ਇਹਨਾਂ ਦੇ ਰਾਹ ਤੇ ਸਿਗਰਟ ਬੀੜੀ ਪੀਣ ਵਾਲਾ ਕੋਈ ਬੰਦਾ ਨਹੀਂ ਤੁਹਾਨੂੰ ਲੱਭੂ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ।
ਕੋਈ ਰੱਖਦੇ ਨਹੀਂ ਤੁਸੀਂ ਐ ਸਿਗਰਟ ਬੀੜੀ ਪੀਣ ਵਾਲਾ ਬੰਦਾ?
ਨਹੀਂ ਨਹੀਂ ਨਹੀਂ, ਆਪਾਂ ਰੱਖਦੇ ਹੀ ਨਹੀਂ ਸਰ, ਪਰ ਨਹੀਂ ਰੱਖਦੇ ਆਪਾਂ।
ਔਰ ਸਫਾਈ ਸਭ ਤੋਂ ਵੱਡੀ ਗੱਲ।
ਸਾਡੇ ਕੋਲ ਸਾਰੇ ਪੰਜਾਬੀ ਬੰਦੇ ਕੰਮ ਕਰਦੇ, ਠੀਕ ਆ। ਇੱਕ ਅੱਧਾ ਬੰਦਾ ਜਾਣੀ ਕਿ ਯੂਪੀ ਦਾ ਕੰਮ ਕਰ, ਬਾਕੀ ਸਾਰੇ ਪੰਜਾਬੀ ਬੰਦੇ ਕੰਮ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜੀ ਜੋ ਰਸ ਆਪਾਂ ਕੱਢਦੇ ਆ, ਉਹ ਪੀਪੇ ਵਿੱਚ ਪਾ ਕੇ, ਇਹ ਤਵੀ, ਇਹਨੂੰ ਤਵੀ ਕਹਿੰਦੇ ਆ, ਠੀਕ ਆ। ਇਹਦੇ ਵਿੱਚ ਪਹਿਲਾਂ ਆਪਾਂ ਰਸ ਜਾਣੀ ਕਿ ਚਾਰ ਪੀਪੇ ਪਾ ਦਿੰਦੇ ਆ, ਠੀਕ ਆ ਜੀ।
ਅੱਛਾ, ਉੱਪਰ ਛਾਣ ਨਹੀਂ ਲਾਈ ਹੋਈ ਹੈ।
ਹਾਂ, ਛਾਣਨੀ ਲਾਈ, ਉਧਰ ਫਿਲਟਰ ਹੁੰਦਾ, ਇੱਧਰ ਵੀ ਫਿਲਟਰ ਹੁੰਦਾ ਰਸ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਹ ਪੱਤ ਆ ਜਾਂਦੀ ਹੈ, ਠੀਕ ਹੈ ਜੀ, ਤੇ ਆਹ ਇੱਥੋਂ ਬਾਲ ਜਿਹੜਾ ਆਪਾਂ ਇਹ ਖੋਲ ਦਿੰਦੇ ਆ, ਠੀਕ ਹੈ ਜੀ। ਇਹ ਬਾਲ ਲੱਗਾ ਹੋਇਆ ਤੇ ਇਹ ਜਿਹੜਾ ਤੋਂ ਆ ਦਿਸ ਨਹੀਂ ਰਿਹਾ ਇੱਥੋਂ, ਆਹ ਬਾਲ ਲੱਗਾ। ਜਦੋਂ ਇਹ ਪੱਤ ਆ ਜਾਂਦੀ ਆ, ਇਹ ਪੱਤ ਚੱਕ ਕੇ ਆਪਾਂ ਇਹਦੇ ਵਿੱਚ ਪਾਉਂਦੇ ਆ ਤੇ ਇਧਰੋਂ ਬਾਲ ਖੋਲ ਦਿੰਦੇ ਆ, ਇਹ ਚਾਰ ਦੇ ਚਾਰ ਪੀਪੇ ਇਹਦੇ ਵਿੱਚ ਆ ਜਾਂਦੇ, ਠੀਕ ਹੈ ਜੀ।
ਆ
ਪੱਤ ਹੋ ਗਈ ਆ, ਫਿਰ ਆਪਾਂ ਇੱਧਰ ਚੱਕ ਕੇ ਇਹ ਗੰਢ ਵਿੱਚ ਪਾ ਦਿੰਦੇ ਆ, ਠੀਕ ਹੈ ਜੀ। ਇਹ ਗੰਢ ਲੱਕੜ ਦਾ ਬਾਕਸ ਹੀ ਆ, ਇਹਨੂੰ ਗੰਢ ਹੀ ਕਹਿੰਦੇ ਪੰਜਾਬੀ ਵਿੱਚ, ਠੀਕ ਹੈ। ਇਹਦੇ ਵਿੱਚ ਪਾ ਦਿੰਦੇ ਆ। ਇਹਦੇ ਵਿੱਚ ਪੰਜ ਸੱਤ ਮਿੰਟ ਵਿੱਚ ਇਹ ਰੰਬਾ ਆਪਾਂ ਮਾਰਦੇ, ਉਹ ਸਾਹਮਣੇ ਖੁਰਪਾ ਪਿਆ, ਉਹ ਰੰਬਾ ਪੰਜ ਸੱਤ ਮਿੰਟ ਰੰਬਾ ਮਾਰ, ਉਹ ਰੰਬਾ ਪਿਆ ਜੀ, ਰੰਬਾ ਆਪਾਂ ਇਹਦੇ ਵਿੱਚ ਮਾਰਦੇ ਪੰਜ ਸੱਤ ਮਿੰਟ। ਉਸ ਤੋਂ ਬਾਅਦ ਇਹ ਪੰਜ ਸੱਤ ਮਿੰਟ ਪੱਤ ਜੰਮ ਜਾਂਦੀ ਹੈ, ਫਿਰ ਆਪਾਂ ਇਹਦੇ ਪੇਸੀਆਂ ਲਾਉਂਦੇ ਹਾਂ, ਠੀਕ ਹੈ ਜੀ। ਸੇਮ ਜਾਣੀ ਕਿ ਦੇਸੀ ਤਰੀਕੇ ਨਾਲ ਆਪਾਂ ਗੁੜ ਬਣਾਉਂਦੇ ਹਾਂ ਇਹ 'ਚ। ਹਾਂਜੀ, ਉੱਦਾਂ ਦਾ ਕੋਈ ਨਹੀਂ ਵੱਡੇ ਕੜਾਹੇ ਲਾ ਕੇ ਜਾਓ ਬਣਾਤਾ, ਇੱਦਾਂ ਬਣਾਤਾ, ਆਪਾਂ ਦੇਸੀ ਤਰੀਕੇ ਨਾਲ ਬਣਦਾ ਉਹ ਦੇਖੋ।
ਤੁਹਾਡੇ ਕੋਲੇ ਲੋਕ ਆਰਡਰ ਲੈ ਕੇ ਵੀ ਆਹ ਗੁੜ ਇੱਧਰ ਤਿਆਰ ਹੋ ਜਾਂਦਾ, ਦੇਖੋ ਇਹ ਪੱਤ ਜਿਹੜੀ ਜੰਮ ਗਈ ਸੀਗੀ ਇਹਦਾ।
ਇਹ ਆ, ਹਾਂ, ਇਹ ਕਸਟਮਰ ਦੇਖੋ ਸਾਡੇ ਕੋਲ ਬਾਹਰ ਖੜੇ ਆ, ਠੀਕ ਆ। ਬਾਹਰ ਜਿੱਦਾਂ ਗੁੜ ਕੋਈ ਇੰਗਲੈਂਡ, america, canada ਵਗੈਰਾ ਸਾਰਾ ਕੁਝ ਦੇਸ਼ਾਂ ਵਿੱਚ ਲੈ ਕੇ ਜਾਂਦੇ। ਆਪਾਂ ਅੱਜ ਕਿਸੇ ਦਾ ਆਰਡਰ ਫੜਦੇ ਆ, ਉਹਨੂੰ ਤੀਏ ਦਿਨ ਬਾਅਦ ਆਪਾਂ ਡਿਲੀਵਰ ਕਰਦੇ ਆ ਮਾਲ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਗੰਨੇ ਦਾ ਸੀਜ਼ਨ ਹੈ ਔਰ ਖਾਸ ਤੌਰ ਤੇ ਗੁੜ ਬਣਾਉਣ ਦਾ ਸੀਜ਼ਨ ਚੱਲ ਰਿਹਾ ਹੈ, ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮਿਲਾਵਟਖੋਰੀ ਵੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਦੇਖਿਆ ਕਿ ਰੇਡ ਕਰ ਰਹੇ ਸੀ ਅਫਸਰ ਔਰ ਉਹ ਫੜ ਰਹੇ ਸੀ ਕਿ ਖੰਡ ਮਿਲਾਈ ਜਾ ਰਹੀ ਸੀ, ਮਿਕਸ ਕੀਤੀ ਜਾ ਰਹੀ ਸੀ ਗੁੜ ਦੇ ਵੇਲਣੇ ਦੇ ਉੱਪਰ। ਅਸੀਂ ਇੱਕ ਜਿੱਥੇ ਗੁੜ ਵੀ ਬਣਾਇਆ ਜਾ ਰਿਹਾ ਔਰ ਪੂਰਾ ਪ੍ਰੋਸੈਸ ਵੀ ਸਮਝਾਵਾਂਗੇ ਤੇ ਨਾਲ ਹੀ ਜਿਹੜੇ ਇਸ ਵੇਲਣੇ ਦੇ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਗੁੜ ਪੂਰਾ ਤਿਆਰ ਹੁੰਦਾ, ਪ੍ਰੋਸੈਸ ਕੀ ਹੈ, ਗੰਨਾ ਕਿਹੜਾ ਵਰਤਦੇ ਆ ਇਹ, ਕਿਉਂਕਿ ਗੰਨੇ ਦੀਆਂ ਵੀ ਅੱਡ-ਅੱਡ ਕਿਸਮਾਂ ਹੁੰਦੀਆਂ ਔਰ ਕਿੱਥੋਂ ਗੰਨਾ ਆਉਂਦਾ, ਤੇ ਇਹਦੇ ਨਾਲ ਨਾਲ ਗੁੜ ਦੀ ਅਸਲ ਪਛਾਣ ਕੀ ਹੈ, ਜਿਹੜਾ ਮਿਲਾਵਟੀ ਗੁੜ ਹੁੰਦਾ ਉਹਦੀ ਪਛਾਣ ਕੀ ਹੁੰਦੀ ਹੈ, ਜਾਗਰੂਕ ਕਰਾਂਗੇ ਤੁਹਾਨੂੰ ਅੱਜ। ਬਲਦੇਵ ਰਾਜ ਜੀ ਸਾਡੇ ਨਾਲ ਨੇ। ਬਲਦੇਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਚਾਹੁੰਦਾ, ਗੰਨਾ ਕਿਹੜਾ ਵਰਤ ਰਹੇ ਹੋ ਤੁਸੀਂ, ਔਰ ਅੱਜ ਤਾਂ ਸਟਾਕ ਘੱਟ ਲੱਗ ਰਿਹਾ ਮੈਨੂੰ ਲੱਗਦਾ ਤੁਹਾਡੇ ਕੋਲੇ।
ਗੰਨਾ ਸਰ ਆਪਾਂ ਪਚਾਸੀ ਦੇ ਗੰਨੇ ਦਾ ਵਰਤਦੇ ਹਾਂ, ਪਚਾਸੀ ਕਿਸਮ ਦਾ। ਹਾਂਜੀ ਹਾਂਜੀ। ਬਾਕੀ ਗੰਨੇ ਦਾ ਸਟਾਕ ਸਾਡੇ ਕੋਲ ਕੱਲ੍ਹ ਨੂੰ ਆ ਜਾਣਾ ਹੋਰ। ਹਾਂਜੀ ਹਾਂਜੀ।
ਗੁੜ ਦੀ ਪ੍ਰੋਸੈਸ ਮੈਂ ਚਾਹੁੰਦਾ ਚੱਲ ਕੇ ਦਿਖਾਈਏ। ਇੱਥੇ ਵੇਲਣਾ ਚੱਲ ਰਿਹਾ, ਭਰ ਭਰ ਕੇ ਤੁਸੀਂ ਕੈਨ ਲੈ ਕੇ ਜਾ ਰਹੇ ਹੋ ਰੌਹ ਦੇ, ਪੂਰਾ ਕਿਵੇਂ ਗੁੜ ਤਿਆਰ ਹੁੰਦਾ ਔਰ ਉਹ ਪੂਰਾ ਪ੍ਰੋਸੈਸ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਤੇ ਇਹਦੇ ਨਾਲ ਕਿਉਂਕਿ ਮਿਲਾਵਟਖੋਰੀ ਬਹੁਤ ਜ਼ਿਆਦਾ ਵਧੀ ਆ ਔਰ ਉਹਦੇ ਤੋਂ ਬਚਣ ਲਈ ਵੀ ਜ਼ਰੂਰ ਚਾਹਾਂਗੇ। ਆ ਇੱਥੋਂ ਸ਼ੁਰੂ ਹੁੰਦਾ ਸਾਰਾ ਪ੍ਰੋਸੈਸ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਜੀ ਜੋ ਰਸ ਆਪਾਂ ਕੱਢਦੇ ਹਾਂ ਉਹ ਪੀਪੇ ਵਿੱਚ ਪਾ ਕੇ, ਇਹ ਤਵੀ, ਇਹਨੂੰ ਤਵੀ ਕਹਿੰਦੇ ਆ, ਠੀਕ ਆ। ਇਹਦੇ ਵਿੱਚ ਪਹਿਲਾਂ ਆਪਾਂ ਰਸ ਜਾਣੀ ਕਿ ਚਾਰ ਪੀਪੇ ਪਾ ਦਿੰਦੇ ਆ, ਠੀਕ ਆ ਜੀ।
ਅੱਛਾ, ਉੱਪਰ ਛਾਣਨੀ ਲਾਈ ਹੋਈ ਹੈ।
ਹਾਂ, ਛਾਣਨੀ ਲਾਈ, ਉਧਰ ਫਿਲਟਰ ਹੁੰਦਾ, ਇੱਧਰ ਵੀ ਫਿਲਟਰ ਹੁੰਦਾ ਰਸ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਹ ਪੱਤ ਆ ਜਾਂਦੀ ਹੈ, ਠੀਕ ਹੈ ਜੀ, ਤੇ ਆਹ ਇੱਥੋਂ ਬਾਲ ਜਿਹੜਾ ਆਪਾਂ ਇਹ ਖੋਲ ਦਿੰਦੇ ਆ, ਠੀਕ ਹੈ ਜੀ।
ਬਾਲ ਲੱਗਿਆ ਹੋਇਆ
ਇਹ ਬਾਲ ਲੱਗਾ ਹੋਇਆ ਤੇ ਇਹ ਜਿਹੜਾ ਤੋਂ ਆ ਦਿਸ ਨਹੀਂ ਰਿਹਾ ਇੱਥੋਂ, ਆ ਬਾਲ ਲੱਗਾ। ਜਦੋਂ ਇਹ ਪੱਤ ਆ ਜਾਂਦੀ ਆ, ਇਹ ਪੱਤ ਚੱਕ ਕੇ ਆਪਾਂ ਇਹਦੇ ਵਿੱਚ ਪਾਉਂਦੇ ਆ ਤੇ ਇਧਰੋਂ ਬਾਲ ਖੋਲ ਦਿੰਦੇ ਆ, ਇਹ ਚਾਰ ਦੇ ਚਾਰ ਪੀਪੇ ਇਹਦੇ ਵਿੱਚ ਆ ਜਾਂਦੇ, ਠੀਕ ਹੈ ਜੀ।
ਆ ਬਾਲ ਆ।
ਅਸੀਂ ਸਭ ਤੋਂ ਪਹਿਲਾਂ ਜਦੋਂ ਇਹਦੇ ਵਿੱਚ ਤਵੀ ਵਿੱਚ ਪੀਪੇ ਪਾ ਕੇ ਆਪਾਂ ਇਹ ਮੂਹਰੇ ਬਾਲ ਖੋਲ ਦਿੰਦੇ ਆ, ਇਹ ਪੱਤ ਜਦੋਂ ਰਿੱਝ ਜਾਂਦੀ ਹੈ ਬਿਲਕੁਲ ਜਾਣੀ ਕਿ ਹੋ ਜਾਂਦੀ ਆ, ਇਹਦਾ ਤਕਰੀਬਨ ਇੱਕ ਘੰਟੇ ਦਾ ਪ੍ਰੋਸੈਸ ਆ, ਠੀਕ ਹੈ ਜੀ। ਇੱਕ
ਇੱਕ ਘੰਟਾ ਜਿਹੜੀ ਰੌਹ ਉਬਲਦੀ ਰਹਿਣੀ ਹੈ,
ਇੱਕ ਘੰਟਾ ਰੋਹ ਉਬਲਦੀ ਰਹਿੰਦੀ ਆ। ਬਾਅਦ ਵਿੱਚ ਜਦੋਂ ਇਹ ਗਾੜੀ ਹੋ ਜਾਂਦੀ ਆ, ਜਾਣੀ ਕਿ ਕਾਰੀਗਰ ਨੂੰ ਪਤਾ ਲੱਗ ਜਾਂਦਾ ਜਾਣੀ ਕਿ ਵੀ ਇਹ ਪੱਤ ਹੋ ਗਈ ਆ, ਫਿਰ ਆਪਾਂ ਇੱਧਰ ਚੱਕ ਕੇ ਇਹ ਗੰਡ ਵਿੱਚ ਪਾ ਦਿੰਦੇ ਆ, ਠੀਕ ਹੈ ਜੀ। ਇਹ ਗੰਡ ਲੱਕੜ ਦਾ ਬਾਕਸ ਹੀ ਆ, ਇਹਨੂੰ ਗੰਡ ਹੀ ਕਹਿੰਦੇ ਪੰਜਾਬੀ ਵਿੱਚ, ਠੀਕ ਹੈ। ਇਹਦੇ ਵਿੱਚ ਪਾ ਦਿੰਦੇ ਆ। ਇਹਦੇ ਪੰਜ ਸੱਤ ਮਿੰਟ ਵਿੱਚ ਇਹ ਰੰਬਾ ਆਪਾਂ ਮਾਰਦੇ ਆ, ਸਾਹਮਣੇ ਖੁਰਪਾ ਪਿਆ, ਉਹ ਰੰਬਾ ਪੰਜ ਸੱਤ ਮਿੰਟ ਰੰਬਾ ਮਾਰ, ਉਹ ਰੰਬਾ ਪਿਆ ਜੀ, ਰੰਬਾ ਆਪਾਂ ਇਹਦੇ ਵਿੱਚ ਮਾਰਦੇ ਪੰਜ ਸੱਤ ਮਿੰਟ। ਉਸ ਤੋਂ ਬਾਅਦ ਇਹ ਪੰਜ ਸੱਤ ਮਿੰਟ ਪੱਤ ਜੰਮ ਜਾਂਦੀ ਹੈ, ਫਿਰ ਆਪਾਂ ਇਹਦੇ ਪੇਸੀਆਂ ਲਾਉਂਦੇ, ਠੀਕ ਹੈ ਜੀ। ਹਾਂਜੀ।
ਉਹ ਉਧਰ ਵੀ ਚੱਲੀ ਜਾਂਦਾ ਇਸੇ ਤਰੀਕੇ ਦੇ ਨਾਲ।
ਉਧਰ ਵੀ ਇੱਦਾਂ ਹੀ ਸਾਡਾ ਆਪਾਂ ਡਬਲ ਕੜਾਹਾ ਲਾਇਆ, ਠੀਕ ਹੈ ਜੀ। ਇਹਦੇ ਸੇਮ ਜਾਣੀ ਕਿ ਦੇਸੀ ਤਰੀਕੇ ਨਾਲ ਆਪਾਂ ਗੁੜ ਬਣਾਉਂਦੇ ਹਾਂ ਇਹ 'ਚ। ਹਾਂਜੀ, ਉੱਦਾਂ ਦਾ ਕੋਈ ਨਹੀਂ ਵੱਡੇ ਕੜਾਹੇ ਲਾ ਕੇ ਜਾਓ ਬਣਾਤਾ, ਇੱਦਾਂ ਬਣਾਤਾ, ਆਪਾਂ ਦੇਸੀ ਤਰੀਕੇ ਨਾਲ ਬਣਦਾ। ਉਹ ਦੇਖੋ, ਹਾਂ ਇਹ ਆਹ ਦੇਖੋ ਸਰ ਮੈਂ, ਹਾਂ ਉਹ ਜਿਹੜੀ ਪੱਤ ਜੰਮ ਗਈ ਸੀ, ਆਹ ਦੇਖੋ ਇੱਧਰ ਪੱਤ ਕੱਢੀ ਆ, ਬਿਲਕੁਲ ਗੁੜ ਦੇਖੋ ਕਿੱਦਾਂ ਦਾ ਵਧੀਆ, ਇੱਕਦਮ ਵਧੀਆ ਗੁੜ, ਪਚਾਸੀ ਦੇ ਗੰਨੇ ਦਾ ਗੁੜ ਆ, ਬਹੁਤ ਵਧੀਆ ਗੁੜ ਆ।
ਹੁਣ ਤੁਹਾਡੇ ਕੋਲੇ ਲੋਕ ਆਰਡਰ ਲੈ ਕੇ ਆਹ ਗੁੜ ਇੱਧਰ ਤਿਆਰ ਹੋ ਜਾਂਦਾ, ਦੇਖੋ ਇਹ ਪੱਤ ਜਿਹੜੀ ਜੰਮ ਗਈ ਸੀਗੀ ਇੱਧਰ, ਇੱਧਰ ਲਿਓ,
ਹਾਂਜੀ, ਇਹ ਕਸਟਮਰ ਦੇਖੋ ਸਾਡੇ ਕੋਲ ਬਾਹਰ ਖੜੇ ਆ, ਠੀਕ ਆ। ਬਾਹਰ ਜਿੱਦਾਂ ਗੁੜ ਕੋਈ ਇੰਗਲੈਂਡ, america, Canada ਵਗੈਰਾ ਸਾਰਾ ਕੁਝ ਦੇਸ਼ਾਂ ਵਿੱਚ ਲੈ ਕੇ ਜਾਂਦੇ ਇੱਥੋਂ। ਹਾਂਜੀ, ਲੈ ਕੇ ਜਾਂਦੇ ਸਰ।
ਤੁਹਾਡੇ ਕੋਲੋਂ ਲੈ ਕੇ ਜਾਂਦੇ ਆਰਡਰ ਤੇ, ਆਰਡਰ ਤੇ ਵੀ ਤਿਆਰ ਕਰਦੇ ਹੋ?
ਹਾਂਜੀ ਹਾਂ, ਆਰਡਰ ਤੇ ਜਿੱਦਾਂ ਆਪਾਂ ਅੱਜ ਕਿਸੇ ਦਾ ਆਰਡਰ ਫੜਦੇ ਆ, ਉਹਨੂੰ ਤੀਏ ਦਿਨ ਬਾਅਦ ਆਪਾਂ ਡਿਲੀਵਰ ਕਰਦੇ ਆ ਮਾਲ। ਹਾਂਜੀ, ਤੀਏ ਦਿਨ ਬਾਅਦ, ਤੀਸਰੇ ਦਿਨ।
ਔਰ ਇਹ ਇਹ ਇਹਦੇ ਤੇ ਵੀ ਮੈਂ ਗੱਲ ਕਰਦਾ ਤੁਹਾਡੇ ਤੋਂ।
ਹਾਂਜੀ ਸਰ।
ਔਰ ਆਹ ਕਿੰਨੇ ਕਿਲੋ ਗੁੜ ਹੋ ਜਾਣਾ ਇਹ
ਇਹ ਸਰ ਅੱਜ ਕੱਲ੍ਹ ਤਾਂ ਝਾੜ ਦਾ ਤਕਰੀਬਨ ਘੱਟ ਹੀ ਹੁੰਦਾ, ਇਹ ਤਕਰੀਬਨ ਬਾਰਾਂ ਤੇਰਾਂ ਕਿਲੋ, ਹੱਦ ਚੌਦਾਂ ਕਿਲੋ। ਹਾਂਜੀ, ਇੱਕ ਪਾਚੋਂ ਹਾਂਜੀ ਸਾਢੇ ਬਾਰਾਂ ਤੇਰਾਂ ਕਿਲੋ ਨਿਕਲਦਾ।
ਇੱਕ ਪੱਤ ਚੋਂ? ਔਰ ਕਿੰਨੇ ਲੀਟਰ ਇਹਦੇ ਚ ਪੈ ਜਾਣਾ ਰੋ?
ਇਹਦੇ ਵਿੱਚ ਸਰ ਇੱਕ ਚਾਰ ਪੀਪੇ ਪੈਂਦੇ ਆ, ਚਾਰ ਪੀਪੇ ਮੀਨਸ ਜਾਣੀ ਕਿ ਵੀ ਸੱਠ ਪੈਂਹਠ ਲੀਟਰ ਰਸ ਹੁੰਦੀ ਆ, ਜਿਹਦੇ ਵਿੱਚੋਂ ਸਾਡਾ ਬਾਰਾਂ ਤੇਰਾਂ ਕਿਲੋ ਗੁੜ ਨਿਕਲਦਾ। ਹਾਂਜੀ ਹਾਂਜੀ।
ਕੀ ਰੇਟ ਵੇਚਦੇ ਹੋ ਗੁੜ?
ਗੁੜ ਆਪਾਂ ਸਰ ਅੱਸੀ ਰੁਪਏ ਵੇਚਦੇ ਹਾਂ ਜੀ, ਸ਼ੱਕਰ ਨੱਬੇ ਰੁਪਏ ਵੇਚਦੇ ਹਾਂ ਜੀ, ਸ਼ੱਕਰ ਨੱਬੇ, ਗੁੜ ਅੱਸੀ। ਹਾਂਜੀ
ਇਹ ਇੱਕ ਚੀਜ਼ ਮੈਨੂੰ ਇਹ ਦੱਸੋ, ਜਿਹੜਾ ਆਹ ਗੁੜ ਆ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਜਿਹੜਾ, ਅੱਜ ਕੱਲ੍ਹ ਬਹੁਤ ਸਾਰੀਆਂ ਥਾਵਾਂ ਤੇ ਲੋਕ ਕਹਿੰਦੇ ਵੀ ਸਾਡੀ ਸਿਹਤ ਠੀਕ ਰਵੇ, ਔਰ ਉਹਨੂੰ ਲੈ ਕੇ ਮਿਲਾਵਟਖੋਰੀ ਦਾ ਜ਼ਮਾਨਾ ਵੀ ਬਹੁਤ ਵੱਧ ਗਿਆ, ਕਿਉਂਕਿ ਲੋਕ ਕਹਿੰਦੇ ਵੀ ਮਿਲਾਵਟ ਵਾਲਾ ਮਾਲ ਨਹੀਂ ਅਸੀਂ ਖਾਣਾ, ਪਰ ਉਹ ਮਿਲਾਵਟ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਹਾਂਜੀ।
ਇਹ ਖੰਡ ਲੋਕ ਮਿਕਸ ਕਰ ਦਿੰਦੇ ਆ, ਖੰਡ ਦੀਆਂ ਬੋਰੀਆਂ ਪਾਉਂਦੇ ਆ, ਪਿੱਛੇ ਜੇ ਰੇਡ ਵੀ ਕਈ ਥਾਵਾਂ ਤੇ ਕੀਤੀ ਗਈ, ਖੰਡ ਦੀਆਂ ਬੋਰੀਆਂ ਫੜੀਆਂ। ਉਹ ਮਿਲਾਵਟ ਵਾਲੇ ਗੁੜ ਦਾ ਕਿਵੇਂ ਪਤਾ ਲੱਗਦਾ, ਉਹ ਜ਼ਰੂਰ ਮੈਂ ਚਾਹੁੰਦਾ ਤੁਸੀਂ ਸਮਝਾਓ, ਬੜੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਇਹ।
ਦੇਖੋ ਜੀ, ਸਾਨੂੰ ਤਕਰੀਬਨ ਸਾਡੇ ਬਜ਼ੁਰਗਾਂ ਨੂੰ ਵੀ ਤੀਹ ਪੈਂਤੀ ਸਾਲ ਕੰਮ ਕਰਦੇ ਨੂੰ, ਮੈਨੂੰ ਇਕੱਲੇ ਨੂੰ ਕੰਮ ਕਰਦੇ ਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਜੀ ਇਸ ਲਾਈਨ ਵਿੱਚ ਪਿਆ ਨੂੰ, ਠੀਕ ਹੈ ਜੀ। ਤੋ ਮੈਂ ਦੱਸਣਾ ਚਾਹਾਂਗਾ ਜਿਹੜੇ ਜਿਹਦੇ ਵਿੱਚ ਖੰਡ ਪਾਈ ਹੁੰਦੀ ਹੈ ਖਾਸ ਕਰਕੇ, ਉਹ ਤੁਸੀਂ ਦੇਖੋ ਉਹਦਾ ਟੇਸਟ ਥੋੜ੍ਹਾ ਜਿੱਦਾਂ ਤੁਹਾਨੂੰ ਖੰਡ ਵਰਗਾ ਹੀ ਲੱਗੂਗਾ, ਤਾਂ ਉਹਦੇ ਜੇ ਤੁਸੀਂ ਗੁੜ ਪੇਸੀ ਭੰਨੋਗੇ ਨਾ ਤਾਂ ਉਹਦੇ ਵਿੱਚ ਅਲੱਗ ਲੇਅਰ ਟੈਪ ਹੋਊਗੀ, ਜਿੱਦਾਂ ਖੰਡ ਦੀ ਲੇਅਰ ਹੁੰਦੀ ਨਾ, ਅਲੱਗ ਲੇਅਰ ਤੁਹਾਨੂੰ ਮਿਲੂਗੀ। ਜਿਹੜਾ ਇਹ ਗੁੜ ਹੋਊਗਾ, ਲੇਅਰ ਤਾਂ ਇਹਦੇ ਵਿੱਚ ਵੀ ਦਿਸੂਗੀ ਤੁਹਾਨੂੰ, ਪਰ ਉਹਦਾ ਟੇਸਟ ਅਲੱਗ ਹੋਊਗਾ ਉਹਦਾ। ਹਾਂਜੀ ਹਾਂਜੀ, ਲੇਅਰ ਤਾਂ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਵੀ ਜਿਹੜਾ ਕਾਣਾ ਵਧੀਆ ਹੁੰਦਾ ਪਚਾਸੀ ਦੇ ਗੰਨੇ ਵਿੱਚ, ਲੇਅਰ ਇਹਦੇ ਵਿੱਚ ਵੀ ਹੋਣੀ ਆ, ਥੋੜ੍ਹੀ ਹੋਣੀ, ਪਰ ਉਹ 'ਚ ਜ਼ਿਆਦਾ ਲੇਅਰ ਹੋਣੀ ਆ।
ਅੱਛਾ,
ਖੰਡ ਜਿਹਦੇ ਜਿਹਦੇ 'ਚ ਖੰਡ ਹੋ ਗਈ ਉਹ 'ਚ ਜ਼ਿਆਦਾ ਲੇਅਰ ਹੋਣੀ। ਹਾਂਜੀ ਹਾਂ,
ਔਰ ਉਹਦਾ ਈਜ਼ੀਲੀ ਪਤਾ ਲੱਗ ਜਾਂਦਾ, ਆਮ ਬੰਦੇ ਨੂੰ ਤਾਂ ਨਹੀਂ ਪਤਾ ਲੱਗਦਾ ਉਹਦਾ?
ਆਮ ਬੰਦੇ ਨੂੰ ਨਹੀਂ ਸਰ ਪਤਾ ਲੱਗਦਾ, ਇਹ ਜਿਹੜਾ ਬੰਦੇ ਨੂੰ ਪਹਿਚਾਣ ਆ ਉਹੀ ਬੰਦਾ ਇਹਨੂੰ ਜਾਣੀ ਕਿ ਜੱਜ
ਵੀ ਕਿਸੇ ਵੇਲਣੇ ਤੇ ਜਾਓ, ਉੱਥੇ ਗੁੜ ਦੇਖ ਕੇ ਪਤਾ ਲੱਗ ਜੂ, ਤੁਹਾਨੂੰ ਪਤਾ ਲੱਗ ਜੂ ਵੀ ਇਹ 'ਚ ਖੰਡ ਮਿਕਸ।
ਲੱਗ ਜਾਊ ਪਤਾ ਜੀ। ਹਾਂਜੀ,
ਉਹਦੇ ਨੁਕਸਾਨ ਕੀ ਆ?
ਦੇਖੋ ਜੀ, ਖੰਡ ਤਾਂ ਪਹਿਲਾਂ ਖੰਡ ਦੇ ਤਾਂ ਨੁਕਸਾਨ ਹੈਗੇ ਹੈਗੇ ਆ, ਤੁਹਾਨੂੰ ਪਤਾ ਅੱਸੀ ਪਰਸੈਂਟ ਲੋਕਾਂ ਨੂੰ ਤਾਂ ਸ਼ੂਗਰ ਦੇ ਮਰੀਜ਼ ਹੋ ਚੁੱਕੇ, ਠੀਕ ਹੈ, ਖਾਸ ਕਰਕੇ ਇੰਡੀਆ ਵਿੱਚ ਤਾਂ ਜਿਹੜਾ ਸ਼ੂਗਰ ਦੀ ਰਾਜਧਾਨੀ ਬਣ ਗਿਆ, ਠੀਕ ਹੈ। ਇਸ ਕਰਕੇ ਜਿਹੜੇ ਖੰਡ ਆ, ਤੁਹਾਨੂੰ ਪਤਾ ਵੀ ਜਿੱਦਾਂ ਖੰਡ ਵਿੱਚ ਪੈ ਗਈ, ਉਹਨਾਂ ਫਿਰ ਖੰਡ ਨਾਲ ਖੰਡ ਵੀ ਜਿਹੜੇ ਪਾਉਂਦੇ ਆ ਨਾ, ਥਰਡ ਕੁਆਲਿਟੀ ਦੀ ਖੰਡ ਪਾਉਂਦੇ ਆ, ਉਹਦੇ ਫਸਟ ਕੁਆਲਿਟੀ ਨਹੀਂ ਵੀ ਫਸਟ ਕੁਆਲਿਟੀ ਦੀ, ਥਰਡ ਕੁਆਲਿਟੀ ਜਿਹਦੇ ਵਿੱਚ ਜਾਣੀ ਕਿ ਗਲੀ ਗਲੀ ਖੰਡ ਜਿਹਦੇ ਵਿੱਚ ਕੀੜੇ ਚੱਲਦੇ। ਉਹ ਮੈਂ ਦੇਖਿਆ ਡਾਕਟਰ ਸਾਹਿਬ ਨੇ ਜਦੋਂ ਵੀਡੀਓ ਬਣਾ ਕੇ ਜਿੱਦਾਂ ਉਹਨਾਂ ਰੇਡ ਕੀਤੀ ਹੈ, ਉਹਦੇ ਵਿੱਚ ਦੇਖਿਆ ਖੰਡ ਵੀ ਥਰਡ ਕੁਆਲਿਟੀ ਦੀ ਖੰਡ ਪਾਉਂਦੇ ਵਿੱਚ। ਹਾਂਜੀ, ਉਹ ਖੰਡ ਦੇ ਨਾਲ ਨਾਲ ਸਿੰਥੈਟਿਕ ਕਲਰ ਵੀ ਪਾਉਂਦੇ ਆ, ਹੋਰ ਪਤਾ ਨਹੀਂ ਕਿਹੜਾ ਕੈਮੀਕਲ ਪਾਉਂਦੇ ਆ।
ਉਹ ਕਲਰ ਕਲਰ ਕਿਉਂ ਪਾਉਂਦੇ, ਰੰਗ ਐਵੇਂ ਦਾ ਹੋ ਜੇ?
ਹਾਂ, ਕਲਰ ਤਾਂ ਪਾਉਂਦੇ ਵੀ ਜਾਣੀ ਕਿ ਗੁੜ ਦਾ ਕਲਰ ਜਾਣੀ ਕਿ ਜਿੱਦਾਂ ਲੱਡੂ ਰੰਗ ਹੋਇਆ, ਜਲੇਬੀ ਰੰਗ ਹੋਇਆ, ਇਹ ਕਲਰ ਵਿੱਚ ਪਾਉਂਦੇ ਆ। ਉਹਦੇ ਨਾਲ ਹੋਰ ਇੱਕ ਚੀਜ਼ ਪਾਉਂਦੇ, ਉਹਦਾ ਪਤਾ ਨਹੀਂ ਕੀ ਪਾਉਂਦੇ, ਜਿਹਨਾਂ ਗੁੜ ਦਾ ਜਾਣੀ ਕਿ weight ਆ ਉਹ ਜਾਣੀ ਕਿ ਵੱਧ ਜਾਂਦਾ, ਜਾਣੀ ਕਿ ਇਹੀ ਉਹਨੂੰ ਫਾਇਦਾ ਹੁੰਦਾ। ਇਹ ਜਿੱਦਾਂ ਆਪਾਂ ਗੁੜ ਅੱਸੀ ਰੁਪਏ ਦਿੰਦੇ ਆ, ਉਹ ਗੁੜ ਚਾਲੀ ਪੰਜਾਹ ਰੁਪਏ ਕਿਲੋ ਦੇਈ ਜਾਂਦੇ ਆ। ਉਹ
ਤੁਹਾਡਾ ਰੇਟ ਇੰਨਾ ਮਹਿੰਗਾ, ਉਹਦੇ ਬਾਵਜੂਦ ਲੋਕ ਕਿਉਂ ਆਉਂਦੇ ਨੇ?
ਸਰ ਲੋਕਾਂ ਨੂੰ ਕੁਆਲਿਟੀ ਵਧੀਆ ਮਿਲਦੀ ਆ। ਹਾਂਜੀ, ਬਹੁਤ ਵਧੀਆ ਕੁਆਲਿਟੀ, ਪਰ ਆਪਾਂ ਵੀ ਨੱਬੇ ਰੁਪਏ ਰੇਟ ਕਰ ਰਹੇ ਹੁਣ ਫਰਵਰੀ ਵਿੱਚ।
ਕਿਉਂਕਿ ਗੰਨਾ ਜਿਹੜਾ ਪਚਾਸੀ ਦਾ ਗੰਨਾ ਹੈ, ਲੋਕੀ ਬੀਜਦੇ ਘੱਟ, ਜ਼ਿਮੀਂਦਾਰ ਘੱਟ ਬੀਜਦਾ ਇਹਨੂੰ। ਕਿਉਂ ਬੀਜਦਾ ਘੱਟ? ਇੱਕ ਤਾਂ ਇਹਨੂੰ ਸੂਰ ਜਿਹੜੇ ਆ ਉਹ ਖਾਂਦੇ ਆ, ਠੀਕ ਹੈ ਜੀ। ਬਾਕੀ ਇੱਕ ਇਹਦਾ ਸਿਰ ਭਾਰਾ ਹੁੰਦਾ, ਡਿੱਗ ਜਾਂਦਾ ਜਲਦੀ ਆ, ਜਦੋਂ ਹਨੇਰੀਆਂ ਡਿੱਗ ਪੈਂਦਾ। ਇਸ ਕਰਕੇ ਜ਼ਿਮੀਂਦਾਰ ਇਹ ਤੋਂ ਗੁਰੇਜ਼ ਕਰਦੇ ਥੋੜ੍ਹਾ ਬੀਜਣ ਨੂੰ। ਪਰ ਗੰਨਾ ਜਿਹੜਾ ਗੁੜ ਇਹਦਾ ਬਹੁਤ ਵਧੀਆ ਬਣਦਾ। ਹਾਂਜੀ, ਪਚਾਸੀ ਦੇ ਗੰਨੇ। ਹਾਂਜੀ
ਕਹਿ ਰਹੇ ਸੀ, ਹੁਣ ਦੱਸੋ ਕਿ ਲੋਕ ਬਾਹਰ ਵੀ, ਵਿਦੇਸ਼ ਵੀ ਭੇਜਦੇ ਆ ਗੁੜ ਲਿਜਾ ਕੇ ਤੁਹਾਡੇ ਤੋਂ?
ਜੀ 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 ਹਾਂਜੀ। ਵਿਦੇਸ਼ ਜਿੱਦਾਂ ਮੈਂ ਦੱਸਿਆ, ਸਾਡੇ ਅੰਕਲ ਹੁਣੇ ਆਏ ਆ, ਇਹ ਵੀ ਬਣਾ ਕੇ ਜਿੱਦਾਂ ਡਾਕਟਰ ਸਾਹਿਬ ਉਹਨਾਂ ਨੂੰ ਲੈ ਕੇ ਚੱਲੇ ਗੁੜ ਇਹ ਬਣਾ ਕੇ, ਇਹ ਤੋਂ ਕਈ ਜਾਣੇ ਕਿ ਬਾਹਰਲੀ ਕੰਟਰੀ ਨੂੰ ਵੀ ਲੈ ਕੇ ਜਾਂਦੇ ਆ। ਸਿਰਫ ਮੈਂ ਦੱਸਣਾ ਚਾਹਾਂਗਾ, ਸਾਡੇ ਦੁਨੀਆ ਦੇ ਹਰ ਕੋਨੇ ਵਿੱਚ ਗੁੜ ਪਹੁੰਚ ਗਿਆ। ਇੱਕ ਜਿੱਦਾਂ ਪਾਕਿਸਤਾਨ ਜਾਂ ਕਜ਼ਾਕਿਸਤਾਨ ਜਾਂ ਇੱਧਰਲੇ ਕੰਟਰੀਆਂ ਵਿੱਚ ਨਹੀਂ ਗਿਆ ਜਾਂ ਚਾਈਨਾ ਵਿੱਚ ਨਹੀਂ ਗਿਆ, ਬਾਕੀ ਤਕਰੀਬਨ ਸਾਰੇ ਕੰਟਰੀ ਵਿੱਚ ਆਪਣਾ ਗੁੜ ਪਹੁੰਚ ਚੁੱਕਾ। ਹਾਂਜੀ ਹਾਂਜੀ, ਲੈ ਕੇ ਜਾਂਦੇ ਸਰ।
ਤੁਹਾਡੇ ਤੋਂ ਲੈ ਕੇ ਜਾਂਦੇ ਇੱਧਰ ਹੈ ਦੁਆਬੇ ਦੇ ਨੇੜੇ ਤੇੜੇ ਦੇ ਲੋਕ?
ਜਿੱਦਾਂ ਅੱਜ ਮੈਂ ਪਹਿਲਾਂ ਵੀ ਦੱਸਿਆ ਵੀ ਜਿੱਦਾਂ ਅੱਜ ਕਿਸੇ ਨੇ ਆਰਡਰ ਕੀਤਾ, ਉਹਨੂੰ ਆਪਾਂ ਤੀਸਰੇ ਦਿਨ ਮਾਲ ਡਿਲੀਵਰ ਕਰਦੇ ਹਾਂ। ਹਾਂਜੀ ਹਾਂਜੀ
ਅੱਛਾ, ਔਰ ਇਹ ਹੁਣ ਕਿੰਨਾ, ਇਹਦਾ ਟੇਸਟ ਦੇਖ ਲਈਏ ਜਰਾ, ਕਿੱਦਾਂ ਕਿੱਦਾਂ ਹੋਊਗਾ?
ਹਾਂ ਹਾਂ ਸਰ, ਦੇਖੋ, ਲਓ ਲਓ।
ਥੋੜਾ ਜਿਹਾ ਦਿਖਾਓ ਜਰਾ, ਹਲਕਾ ਜਿਹਾ ਇੰਨਾ। ਤੱਤਾ ਤੱਤਾ ਗੁੜ ਹੈ, ਬਹੁਤ ਸ਼ਾਨਦਾਰ।
ਹਾਂ ਹਾਂਜੀ, ਬਹੁਤ ਸ਼ਾਨਦਾਰ। ਪਰ ਉਹਦੇ ਨਾਲ ਇੱਕ ਵਾਰ ਹੋਰ ਦੱਸਣਾ ਚਾਹਾਂਗਾ ਵੀ ਗੁੜ ਖਾਣ ਦੇ ਨਾਲ ਤੁਹਾਨੂੰ ਕੀ ਕੀ ਫਾਇਦੇ ਹੁੰਦੇ ਆ, ਕਿਉਂਕਿ ਇਹਦੇ ਵਿੱਚ ਨਿਊਟ੍ਰੀਸ਼ਨ ਜਿਹੜੇ ਹੈਗੇ ਆ, ਜਿਹੜਾ ਤੱਤ ਜਿਹੜੇ ਹੈਗੇ ਆ, ਸਭ ਤੋਂ ਪਹਿਲਾਂ ਕੈਲਸ਼ੀਅਮ ਜਿਹੜਾ ਜ਼ਿਆਦਾ ਹੁੰਦਾ ਤੇ ਆਇਰਨ ਦੀ ਮਾਤਰਾ ਵੀ ਇਹਦੇ ਇਹਦੇ ਵਿੱਚ ਜਾਣੀ ਕਿ ਬਹੁਤ ਪਾਇਆ ਜਾਂਦਾ। ਹਾਂਜੀ, ਆਇਰਨ।
ਕਿਹੜੇ ਬਾਪੂ ਜੀ ਹੁਣ ਇਹਨਾਂ ਨੇ ਬਣਵਾਇਆ ਤੁਹਾਡੇ ਤੋਂ?
ਹਾਂਜੀ, ਇਹ ਸਾਡੇ ਕਸਟਮਰ ਹੀ ਆ।
ਅੱਛਾ, ਇਸ ਹੋਰ ਵੀ ਕਸਟਮਰ ਖੜੇ ਆ, ਇਹਨਾਂ ਨਾਲ ਵੀ ਕਰ ਲੈਣੇ ਗੱਲ।
ਹਾਂਜੀ, ਹੋਰ ਵੀ ਕਸਟਮਰ ਖੜੇ ਆ ਤੁਹਾਡੇ।
ਸਤਿ ਸ਼੍ਰੀ ਅਕਾਲ।
ਇਹ ਕਸਟਮਰ ਸਾਡੇ।
ਅੱਛਾ ਬਾਪੂ ਜੀ, ਕੀ ਹਾਲ ਹੈ?
ਠੀਕ ਹੈ ਜੀ।
ਗੁੜ ਦੇ ਬਾਰੇ ਪਹਿਲਾਂ ਤਾਂ ਮੈਂ ਗੱਲ ਕਰ ਰਿਹਾ ਸੀ, ਲੋਕ ਗੁੜ ਦੀ ਚਾਹ ਪੀਂਦੇ ਹੁੰਦੇ ਸੀ, ਉਸ ਤੋਂ ਬਾਅਦ ਚਲੋ ਖੰਡ ਤੇ ਆ ਗਏ, ਪਰ ਹੁਣ ਤਾਂ ਗੁੜ 'ਚ ਖੰਡ ਮਿਕਸ ਕਰ ਕਰਕੇ ਲੋਕ ਦੇਈ ਜਾਂਦੇ ਆ। ਤੁਸੀਂ ਕਿਸ ਪਰਪਸ ਨਾਲ ਗੁੜ ਬਣਵਾਇਆ? ਗੁੜ ਬਣਵਾ ਆਰਡਰ ਤੇ ਬਣਵਾਇਆ ਤੁਸੀਂ ਜਾਂ ਕਿੱਦਾਂ?
ਮੈਂ ਆਰਡਰ ਤੇ ਆਰਡਰ ਤੇ ਆਰਡਰ ਤੇ ਆਪਣਾ ਸਮਾਨ ਵਿੱਚ ਪਾ ਕੇ, ਸੁੰਢ ਵਗੈਰਾ, ਤਿਲੇ, ਸੌਗੀ, ਠੂਠੀ, ਹੋਰ ਵੀ ਜੋ ਆਈਟਮਾਂ ਪਾ ਕੇ ਮੈਂ ਹਰ ਸਾਲ ਇਹਨਾਂ ਤੋਂ ਗੁੜ ਬਣਾ ਕੇ ਆਪਣੇ ਰਿਸ਼ਤੇਦਾਰ, ਇੱਥੋਂ ਤੇ ਮੇਰੇ ਮਿੱਤਰ ਡਾਕਟਰ ਵੀ ਆ। ਆਹ ਜਿਹੜੀ ਹੁਣ ਮੈਂ ਪੱਤ ਬਣਾਈ ਆ, ਇਹ ਸ਼ਾਮ ਚੌਰਾਸੀ ਡਾਕਟਰ ਹੈ ਹੋਮਿਓਪੈਥੀ ਦੇ ਲੱਗੇ, ਓਂਕਾਰ ਸਿੰਘ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਬਹੁਤ ਬੀਬਾ ਬੰਦੇ, ਉਹ ਮੇਰੇ ਤੋਂ ਲੈਂਦਾ ਹਮੇਸ਼ਾ ਗੁੜ। ਤੇ ਆਹ ਪੱਤ ਹੁਣ ਜਿਹੜੀ ਮੈਂ ਭਰੀ ਆ ਅੱਜ, ਇਹ ਉਹਨੂੰ ਜਾ ਕੇ ਮੈਂ ਹੁਣ ਦੇਣੀ ਆ। ਇਹ ਵੇਲਣੇ 'ਚ ਇੱਕ ਸਿਫਤ ਹੋਰ ਹੈ, ਤੁਹਾਨੂੰ ਬਾਕੀ ਲੇਬਰ ਮਿਲੂਗੀ ਸਿਗਰਟਾਂ ਬੀੜੀਆਂ ਵਾਲੀ, ਇਹਨਾਂ ਦੇ ਰਾਹ ਤੇ ਸਿਗਰਟ ਬੀੜੀ ਪੀਣ ਵਾਲਾ ਕੋਈ ਬੰਦਾ ਨਹੀਂ ਤੁਹਾਨੂੰ ਲੱਭੂ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ।
ਕੋਈ ਰੱਖਦੇ ਨਹੀਂ ਤੁਸੀਂ ਐ ਸਿਗਰਟ ਬੀੜੀ ਪੀਣ ਵਾਲਾ ਬੰਦਾ?
ਨਹੀਂ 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 ਨਹੀਂ, ਆਪਾਂ ਰੱਖਦੇ ਨਹੀਂ ਸਰ, ਪਰ ਨਹੀਂ ਰੱਖਦੇ ਆਪਾਂ।
ਔਰ ਸਫਾਈ ਸਭ ਤੋਂ ਵੱਡੀ ਗੱਲ,
ਸਾਡੇ ਕੋਲ ਸਾਰੇ ਪੰਜਾਬੀ ਬੰਦੇ ਕੰਮ ਕਰਦੇ, ਠੀਕ ਹੈ। ਇੱਕ ਅੱਧਾ ਬੰਦਾ ਜਾਣੀ ਕਿ ਯੂਪੀ ਦਾ ਕੰਮ ਕਰ, ਬਾਕੀ ਸਾਰੇ ਪੰਜਾਬੀ ਬੰਦੇ ਕੰਮ ਕਰਦੇ ਆ, ਸਾਰੇ ਪੰਜਾਬੀ ਬੰਦੇ ਕੰਮ।
ਸਾਰੇ ਪੰਜਾਬੀ ਬੰਦਿਆਂ ਨੂੰ ਤੁਸੀਂ ਰੋਜ਼ਗਾਰ ਦੇ ਰਹੇ।
ਹਾਂਜੀ, ਸਾਰੇ ਪੰਜਾਬੀ ਬੰਦੇ ਸਾਰੇ।
ਸਫਾਈ ਬਹੁਤ ਹੈ ਬਾਕੀ ਗੱਲ।
ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਦਸੂਹਾ ਤੋਂ ਆਏ ਜੀ। ਮਤਲਬ ਬੜਾ ਨਾਂ ਸੁਣਿਆ ਇਹਨਾਂ ਦਾ ਵੀ the one of the best thing ਜਿਹੜੀ ਅਸੀਂ ਕਹੀਏ ਕਿ ਸਾਨੂੰ ਪਤਾ ਲੱਗਾ ਵੀ ਇਮਾਨਦਾਰੀ ਨਾਲ ਇਹ ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਜਿਹੜੇ ਕੋਈ ਹੋਰ ਇੱਦਾਂ ਦਾ ਐਲਸਵੈਲ ਜਾਂ ਬੁਰੀ ਖੰਡ ਜਿੱਦਾਂ ਪਾਉਂਦੇ ਨੇ, ਉਹ ਤੋਂ ਬਗੈਰ ਗੁੜ ਬਣਾਉਂਦੇ ਨੇ। ਇੱਥੋਂ ਅਸੀਂ ਘੱਟੋ ਘੱਟ ਚਾਲੀ ਪੰਜਾਹ ਚਾਲੀ ਕਿਲੋਮੀਟਰ ਦੂਰ ਹੈ, ਸਪੈਸ਼ਲੀ ਇਸੇ ਪਰਪਸ ਦੇ ਆਏ। ਦੋ ਬਹੁਤ ਨੇ ਵੇਲਣ, ਪਰ ਅਸੀਂ ਇੱਕ ਸਿਰਫ ਖੁੱਡੇ ਆ ਵੇਲਣਾ, ਉਹਦਾ ਸਾਨੂੰ ਪਤਾ ਲੱਗਾ ਸੀ, ਉੱਥੋਂ ਲੈਂਦੇ ਰਹੇ, ਪਰ ਬਾਅਦ ਚ ਸਾਨੂੰ ਪਤਾ ਲੱਗਾ ਕਿ ਉਹ ਵੀ ਖੰਡ ਮਿਲਾਉਂਦੇ ਨੇ।
ਤੁਹਾਡੇ ਨੇੜੇ ਤੇੜੇ ਹੋਰ ਵੀ ਵੇਲਣੇ ਹੈਗੇ ਉਧਰ?
ਇਸ ਕਰਕੇ ਹੁਣ ਅਸੀਂ ਇੱਥੇ ਆਉਂਦੇ। ਫਿਰ ਇਹਦਾ ਇੱਕ ਇਹਨਾਂ ਦੀ ਇਮਾਨਦਾਰੀ ਹੈ, ਅਗਰ ਸਤਿਗੁਰ ਜਾਣਦਾ ਕਿ ਜਿੰਨਾ ਅਸੀਂ ਸੁਣਿਆ ਤੇ ਅਸੀਂ ਵਿਸ਼ ਕਰਦੇ, ਮਤਲਬ ਇਹ ਕਰਦੇ ਹਾਂ ਕਿ ਇਹ ਇਦਾਂ ਹੀ ਰਹਿਣ, ਬੇਸ਼ੱਕ ਭਾਵੇਂ ਦਸ ਰੁਪਏ ਵੱਧ ਲੈਣ, ਪਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਨ, ਠੀਕ ਹੈ ਨਾ। ਲੋਕ ਵੀ ਜਾਗਰੂਕ ਹੋਣ, ਜਿੱਦਾਂ ਉਹ ਆਪਣੇ ਇੱਕ ਡੀ ਐਚ ਓ ਸਾਹਿਬ ਨੇ ਲਖਵੀਰ ਸਿੰਘ ਜੀ, ਉਹਨਾਂ ਦੇ ਬਾਰੇ ਬੜਾ ਸੁਣਿਆ ਵੀ ਜੇ ਉਹਨਾਂ ਦੇ ਇੰਸਟਰਕਸ਼ਨਾਂ ਤੇ ਚੱਲਦੇ ਨੇ ਤੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਅਸੀਂ ਸਿਰਫ ਇਸੇ ਪਰਪਸ ਲਈ ਆਏ ਵੀ ਇੱਥੇ ਇਸੇ ਕਰਕੇ ਆਏ ਕਿ ਇਹ ਬੜੀ ਇਮਾਨਦਾਰੀ ਨਾਲ ਬਿਨਾਂ ਕਿਸੇ ਕੈਮੀਕਲ ਤੋਂ ਆ, ਬਿਨਾਂ ਕਿਸੇ ਖੰਡ ਤੋਂ ਜਾਂ ਇੱਦਾਂ ਦਾ। ਅਤੇ ਸਭ ਤੋਂ ਵੱਡੀ ਗੱਲ ਕਿ ਜਿੱਦਾਂ ਉਹ ਆਪਣੇ ਖਾਲਸਾ ਜੀ ਨੇ ਕਿਹਾ ਕਿ ਕੋਈ ਇੱਦਾਂ ਦਾ ਬੀੜੀ ਸਿਗਰਟ ਵਾਲਾ ਬੰਦਾ ਨਹੀਂ ਰੱਖਦੇ।
ਮੈਨੂੰ ਇਹ ਦੱਸੋ, ਤੁਸੀਂ ਜਿਵੇਂ ਅ, ਗੁੜ ਵੀ ਮਹਿੰਗਾ ਦਿੰਦੇ ਹੋ ਤਾਂ ਕਸਟਮਰ ਉਸੇ ਤਰੀਕੇ ਨਾਲ ਆਉਂਦੇ, ਮਹਿੰਗਾ ਗੁੜ ਖਰੀਦਦੇ ਤੁਹਾਡੇ ਤੋਂ?
ਜੀ ਜੀ ਜ਼ਰੂਰ ਜ਼ਰੂਰ ਖਰੀਦਦੇ ਆ, ਤੁਹਾਡੇ ਸਾਹਮਣੇ ਦੇਖ ਲਓ ਕਸਟਮਰ ਖੜੇ ਆ, ਠੀਕ ਹੈ। ਹਾਂਜੀ
ਦਿਨ ਆਏ ਸੀਗੇ ਅਸੀਂ ਅੱਗੇ ਵੀ ਇੱਕ ਦਿਨ ਆਏ ਸੀਗੇ ਤੇ ਉਦਣ ਵੀ ਲਾਈਨਾਂ ਲੱਗੀਆਂ ਸੀ। ਉਦਣ ਕਹਿੰਦੇ ਸੀ ਵੀ ਪੱਚੀ ਮਿੰਟ ਵੇਟ ਕਰੋ ਤੇ ਤਦ ਤੁਹਾਨੂੰ ਮਿਲ ਜਾਏਗਾ, ਅ, ਗੁੜ ਮਿਲ ਜਾਏਗਾ, ਬਟ ਸਾਡੇ ਕੋਲ ਤਾਂ ਟਾਈਮ ਨਹੀਂ ਸੀ। ਅਸੀਂ ਵੀ ਸੀ ਵੀ ਲੋਹੜੀ ਲੈ ਕੇ ਜਾਣਾ ਸੀ ਆਪਣੀ ਨਨਾਣ ਦੇ, ਚਲੋ ਜਾਂਦੇ ਜਾਂਦੇ ਗੁੜ ਲੈ ਲੈਂਦੇ ਹਾਂ, ਦਾ ਬੜਾ ਨਾਮ ਸੁਣਿਆ ਹੈਗਾ ਗੁੜ ਦੇ ਵਿੱਚ ਵੀ ਬਹੁਤ ਹੈਗੇ ਵੀ ਇਹਨਾਂ ਦਾ ਗੁੜ ਰੱਖ ਵੀ ਛੱਡੋ ਲੰਬੇ ਟਾਈਮ ਲਈ। ਜਿੱਦਾਂ ਆਸਟ੍ਰੇਲੀਆ ਵਗੈਰਾ ਮੇਰੇ ਭੂਆ ਜੀ ਨੇ ਉੱਥੇ ਗਿਆ ਸੀ ਗੁੜ, ਤੇ ਉਹ ਕਹਿੰਦੇ ਕਾਫੀ ਟਾਈਮ ਅਸੀਂ ਰੱਖ ਛੱਡਦੇ, ਵੀਹ ਪੱਚੀ ਕਿਲੋ ਲੈ ਜਾਈਦਾ ਆ ਤੇ ਖਰਾਬ ਨਹੀਂ ਹੁੰਦਾ।
ਅੱਛਾ, ਇਹ ਇਹ ਦੱਸੋ ਭਾਜੀ, ਕਿੰਨਾ ਟਾਈਮ ਗੁੜ ਗੁੜ ਖਰਾਬ ਨਹੀਂ ਹੁੰਦਾ?
ਦੇਖੋ ਜੀ, ਜਿਹੜਾ ਹੁਣ ਰਿਹਾਇਸ਼ੀ ਗੁੜ ਆ, ਇਹ ਤਕਰੀਬਨ ਅਗਲੇ ਮਹੀਨੇ ਸ਼ੁਰੂ ਹੋ ਜਾਣਾ, ਇਹ ਫਰਵਰੀ, ਮਾਰਚ, ਅਪ੍ਰੈਲ ਜਿਹੜਾ ਗੁੜ ਬਣਨਾ ਉਹ ਰਿਹਾਇਸ਼ੀ ਹੁੰਦਾ। ਛੇ ਮਹੀਨੇ ਤੱਕ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂ, ਠੀਕ ਹੈ। ਥੋੜ੍ਹਾ ਰੰਗ ਜ਼ਰੂਰ ਫੇਡ ਹੁੰਦਾ, ਪਰ ਉਹਦੀ ਕੁਆਲਿਟੀ ਜਿਹੜੀ ਆ ਉੱਦਾਂ ਦੀ ਉੱਦਾਂ ਰਹਿੰਦੀ ਆ, ਸੇਮ ਰਹਿੰਦੀ ਆ।
ਰੰਗ ਫਿਰ
ਇੱਕ ਜਿਵੇਂ ਤੁਸੀਂ ਅ, ਇਹ ਚੀਜ਼ ਮੈਨੂੰ ਜ਼ਰੂਰ ਦੱਸਿਓ, ਅੱਡ ਅੱਡ ਕਿਸਮਾਂ ਦਾ ਗੁੜ ਦੁਕਾਨਾਂ ਤੇ ਮਿਲਦਾ, ਉਹ ਕਿਸੇ ਦਾ ਰੰਗ ਜਮਾਂ ਲਾਲ ਹੁੰਦਾ ਬਾਲੂਸ਼ਾਹੀ ਵਰਗਾ, ਉਹਨੂੰ ਲੱਡੂ ਗੁੜ ਸ਼ਾਇਦ ਕਹਿ ਦਿੰਦੇ ਆ, ਉਹ ਕੀ ਉਹ ਕੀ ਕੁਛ ਮਤਲਬ?
ਗੁੜ ਬਣਾਉਣ ਤੇ ਡਿਪੈਂਡ ਕਰਦਾ ਜੀ, ਗੁੜ ਬਣਾਉਣ ਤੇ ਡਿਪੈਂਡ ਕਰਦਾ। ਪੱਤ ਨੂੰ ਕਾੜ ਦਿਓ ਜ਼ਿਆਦਾ ਹੋਰ, ਉਹ ਉਹਦਾ ਰੰਗ ਲਾਲ ਹੋ ਜਾਣਾ। ਪੱਤ ਸਹੀ ਹੋਵੇ ਉਹ ਰੰਗ ਐਦਾਂ ਦਾ ਬਣਾ। ਨਾਲੇ ਗੰਨੇ ਗੰਨੇ ਤੇ ਆ ਡਿਪੈਂਡ ਕਰਦਾ। ਇਹ ਪਚਾਸੀ ਗੰਨਾ ਸਭ ਤੋਂ ਟੋਪਰ ਗੰਨਾ ਹੈ।
ਸਰ ਮੈਂ ਦੱਸਣਾ ਚਾਹਾਂਗਾ, ਜਿਹੜਾ ਗੁੜ ਦਾ ਰੰਗ ਡਿਪੈਂਡ ਕਰਦਾ ਹੈ ਨਾ, ਇਹ ਵੀ ਇੱਕ ਧਰਤੀ 'ਤੇ ਡਿਪੈਂਡ ਕਰਦਾ, ਜ਼ਮੀਨ 'ਤੇ ਡਿਪੈਂਡ ਕਰਦਾ। ਹੁਣ ਜਿਹੜੀ ਉੱਪਰਲੇ ਏਰੀਆ ਜ਼ਮੀਨ, ਜਿੱਦਾਂ ਆਪਾਂ ਸਾਡੇ ਕੋਲ ਗੰਨਾ ਸਾਰਾ ਆਉਂਦਾ, ਇਹ ਕੰਢੀ ਏਰੀਏ 'ਤੇ ਗੰਨਾ ਆਉਂਦਾ ਤਕਰੀਬਨ। ਰਾਜਾ ਫਾਰਮ ਇੱਥੇ ਤੀਹ ਚਾਲੀ ਕਿੱਲੇ ਉਹਨਾਂ ਦੇ ਗੰਨੇ ਦੇ ਖੇਤ ਆ, ਜਾਣੀ ਕਿ ਪਚਾਸੀ ਦਾ ਗੰਨਾ ਸਾਰਾ ਬੀਜਦੇ ਤਕਰੀਬਨ ਉਹ। ਜੇ ਤੁਸੀਂ ਇੱਧਰੋਂ ਲਹਿੰਦੇ ਪਾਸੇ ਨੂੰ ਚੱਲ ਜਾਓ ਨਾ, ਸੜਕ ਤੋਂ ਲਹਿੰਦੇ ਪਾਸੇ ਜਿੱਦਾਂ ਥੱਲੇ ਪਿੰਡ ਆ, ਉੱਧਰ ਰੋਈਆਂ ਜ਼ਮੀਨਾਂ, ਜਾਣੀ ਕਿ ਫਿਰ ਉਹਦਾ ਗੁੜ ਇੰਨਾ ਵਧੀਆ ਨਹੀਂ ਬਣਦਾ। ਗੁੜ ਤਾਂ ਜਾਣੀ ਕਿ ਵਧੀਆ ਬਣਦਾ, ਪਰ ਉਹਦਾ ਟੇਸਟ ਜਾਣੀ ਕਿ ਅਲੱਗ ਹੁੰਦਾ। ਜੰਮ ਜਲਦੀ ਜਾਂਦਾ, ਇਹ ਨਹੀਂ ਵੀ ਜੰਮਦਾ ਨਹੀਂ, ਜੰਮ ਜਲਦੀ ਜਾਂਦਾ, ਪਰ ਉਹਦਾ ਟੇਸਟ ਅਲੱਗ ਹੁੰਦਾ। ਹੁਣ ਸਾਡਾ ਜਿਹੜਾ ਗੁੜ ਬਣਦਾ, ਜਾਣੀ ਕਿ ਇਹਦਾ ਪਚਾਸੀ ਦਾ ਗੰਨਾ, ਇਹਦਾ ਟੇਸਟ ਅਲੱਗ ਤੁਹਾਨੂੰ ਮਿਲੂਗਾ। ਅੱਜ ਤੋਂ ਜਿਹੜਾ ਤੁਸੀਂ ਤੀਹ ਚਾਲੀ ਸਾਲ ਪਹਿਲਾਂ ਗੁੜ ਖਾਧਾ ਹੋਊਗਾ, ਉਹਦਾ ਟੇਸਟ ਮਿਲੂਗਾ ਇਹਦੇ ਵਿੱਚ। ਹਾਂਜੀ ਹਾਂ, ਓਕੇ।
ਤਾਂ ਸਾਡੀ ਕੋਸ਼ਿਸ਼ ਸੀਗੀ ਕਿ ਅ, ਗੁੜ ਦੇ ਬਾਰੇ ਤੁਹਾਨੂੰ ਜ਼ਰੂਰ ਜਾਣੂ ਕਰਵਾਇਆ ਜਾ ਸਕੇ, ਕਿਉਂਕਿ ਅ, ਗੁੜ ਦਾ ਸੀਜ਼ਨ ਚੱਲ ਰਿਹਾ, ਗੁੜ ਬਣਾ ਰਹੇ ਆ ਵੇਲਣੇ।
ਹੋਰ ਜੀ ਕਹਿਣਾ, ਮੈਂ ਇਹ ਕਹਿਣੀ ਚਾਹੁੰਦਾ, ਵੇਲਣੇ ਜਿੰਨੇ ਵੀ ਆ ਨਾ, ਗਾਹੇ ਵਗਾਹੇ ਚੱਕ ਹੁੰਦੇ ਰਹਿਣ ਤਾਂ ਖਰਾ ਜੀ।
ਹਾਂ, ਦੱਸੋ ਦੱਸੋ।
ਨਹੀਂ ਤਾਂ ਯੂਪੀ ਵਾਲੇ ਜਿੰਨੇ ਬੰਦੇ ਆ, ਉਹਨਾਂ ਨੇ ਵੇਲਣੇ ਲਾਏ ਨਾ, ਉੱਥੇ ਰੰਗ ਵੀ ਪੈਂਦਾ, ਖੰਡ ਵੀ, ਖੰਡ ਉਹ ਪੈਂਦੀ ਜਿਹੜੀ ਮਾੜੀ ਤੋਂ ਮਾੜੀ ਆਉਂਦੀ ਆ।
ਏਜੰਸੀ ਦੇ ਮਾਲਕ ਆ ਫਿਰ ਉਹ ਲੈ।
ਹਾਂਜੀ, ਤੇ ਖੰਡ ਮਾੜੀ ਤੋਂ ਮਾੜੀ ਉਹ ਪਾ ਕੇ ਖੰਡ ਜਾਨੀ ਵੇਚਦੇ, ਗੰਢ ਉਹਨਾਂ ਨੇ ਅਰੜੇ ਬਣਾਏ ਵਾ। ਇਸ ਕਰਕੇ ਉਹ ਗਾਹੇ ਬਗਾਹੇ ਵੇਲਣੇ ਹਫਤੇ ਦੇ ਹਫਤੇ ਚੈੱਕ ਹੁੰਦੇ ਰਹਿਣਾ ਜੀ, ਤੇ ਪੰਜਾਬ ਨੂੰ ਗੁੜ ਸਹੀ। ਜੋ ਬਾਕੀ ਲੋਕ ਤਾਂ ਗੁੜ ਗ- ਗ- ਗੰਦਾ ਖਾਂਦੇ ਜੀ, ਉੱਥੋਂ ਲੈ ਲੈ ਕੇ ਜਿ- ਜਿਹੜੇ ਲੈ ਕੇ ਜਾਂਦੇ, ਜਿਹਨਾਂ ਨੂੰ ਨਹੀਂ ਇਸ ਵੇਲਣੇ ਦਾ, ਜਿਹੜੇ ਚੰਗੇ ਬਣਾਉਂਦੇ ਉਹਨਾਂ ਦਾ ਨਹੀਂ ਪਤਾ, ਉਹਨੂੰ ਫਿਰ ਲੋੜ ਨੂੰ ਗੁੜ ਖਾਣਾ ਹੀ ਆ। ਸੋ ਮੇਰੀ ਇੱਕ ਬੇਨਤੀ ਜ਼ਰੂਰ ਹੈ ਵੀ ਡਾਕਟਰ ਸਾਹਿਬ ਨੂੰ ਇਹ ਕਹੋ, ਗਾਹੇ ਬਗਾਹੇ ਵੇਲਣੇ ਹਰ ਇੱਕ ਚੈੱਕ ਕਰੋ ਜਿੰਨੇ ਵੀ ਵੇਲਣੇ ਆ।
ਤਾਂ ਕਹਿੰਦੇ ਵੇਲਣੇ ਸਾਰੇ ਚੈੱਕ ਹੁੰਦੇ ਰਹਿਣੇ ਚਾਹੀਦੇ ਆ। ਆ ਬਾਈ ਹੁਣਾਂ ਨੇ ਅ, ਦੂਜੀ ਪੱਤ ਫਿਰ ਅ, ਇੱਥੇ ਤਿਆਰ ਆ, ਉਬਾਲੇ ਤੇ ਆ ਕੰਮ, ਔਰ ਉਸ ਤੋਂ ਅੱਧੇ ਘੰਟੇ ਬਾਅਦ।
ਉਹ ਅੱਧੇ ਘੰਟੇ ਬਾਅਦ ਆ ਜਾਣੀ।
ਔਰ ਸ਼ੱਕਰ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ?
ਸ਼ੱਕਰ ਬਣਾਉਣ ਨੂੰ ਵੀ ਟਾਈਮ ਉਨਾ ਕੁ ਲੱਗਦਾ ਜੀ। ਉਹਦੇ ਵਿੱਚ ਮਿੱਠਾ ਸੋਡਾ ਪੈਂਦਾ ਥੋੜ੍ਹਾ, ਆਹ ਜਿਹੜਾ ਸੋਡੀਅਮ ਬਾਈਕਾਰਬੋਨੇਟ ਜਿਹਨੂੰ ਕਹਿੰਦੇ ਆਪਾਂ, ਉਹ ਤਕਰੀਬਨ ਦੋ ਕੁ ਚਮਚੇ ਪੈਂਦੇ ਆ ਗੰਢ ਦੇ ਇਹਦੇ ਵਿੱਚ ਜਿਹੜਾ ਪਾਉਂਦੇ। ਫਿਰ ਜੇ ਆਪਾਂ ਮਿੱਠਾ ਸੋਡਾ ਨਾ ਪਈਏ ਫਿਰ ਸ਼ੱਕਰ ਬਣਦੀ ਨਹੀਂ ਜੀ। ਹਾਂਜੀ, ਨਹੀਂ ਬਣਦੀ ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਉਹਦਾ? ਉਹ ਕੋਈ ਖਾਸ ਨੁਕਸਾਨ ਹੈ ਹੀ ਨਹੀਂ ਉਹਦਾ?
ਨਾ ਨਾ, ਕੋਈ ਨੁਕਸਾਨ ਨਹੀਂ, ਸੋਡੀਅਮ ਬਾਈਕਾਰਬੋਨੇਟ ਕੋਈ ਨੁਕਸਾਨ ਨਹੀਂ, ਉਹ ਕਿਹੜਾ ਇੰਨਾ ਵੀ ਥੋੜ੍ਹਾ ਪੈਂਦਾ ਆਪਾਂ।
ਤੁਹਾਡੇ ਤਾਂ ਵੈਸੇ ਵੀ ਨੁਕਸਾਨ ਨਹੀਂ।
ਹਾਂਜੀ, ਠੀਕ।
ਤੇ ਬਹੁਤ ਧੰਨਵਾਦ। ਤਾਂ ਬ- ਸਾਡੀ ਕੋਸ਼ਿਸ਼ ਸੀਗੀ ਕਿ ਅ, ਗੁੜ ਲੈਣ ਵਾਲੇ ਜਾਂ ਗੁੜ ਖਾਣ ਵਾਲੇ ਜ਼ਰੂਰ ਲੋਕ ਜਾਗਰੂਕ ਹੋਣ। ਜਿਹੜੇ ਬਾਜ਼ਾਰਾਂ ਦੇ ਵਿੱਚੋਂ ਤੁਸੀਂ ਗੁੜ ਲੈਂਦੇ ਹੋ ਤਾਂ ਜ਼ਰੂਰ ਉਹਨਾਂ ਨੂੰ ਇਹ ਜ਼ਰੂਰ ਪੁੱਛਿਆ ਕਰੋ ਕਿ ਇਹਦੇ ਵਿੱਚ ਖੰਡ ਤਾਂ ਨਹੀਂ ਮਿਕਸ ਕੀਤੀ, ਜਾਂ ਵੇਲਣਿਆਂ ਤੋਂ ਵੀ ਲੈਂਦੇ ਹੋ, ਕਿਉਂਕਿ ਇਹ ਤੁਹਾਡਾ ਜਾਣਨਾ ਅਧਿਕਾਰ ਹੈ ਤੁਹਾਡਾ, ਔਰ ਉਸ ਦੇ ਨਾਲ ਹੀ ਤੁਹਾਡੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਕਰੇ, ਇਹਦੇ ਲਈ ਇਹ ਚੀਜ਼ਾਂ ਜਾਣਨੀਆਂ ਬੇਹੱਦ ਜ਼ਰੂਰੀ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab T V, Hoshiarpur.